ਹਰ ਘਰ ਖੁਸ਼ੀਆਂ ਲਿਆਈਂ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਚੜ੍ਹਾਈਂ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਲਿਆਈਂ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਲਿਆਈਂ ਮੇਰੇ ਮਾਲਕਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇ ਜੇ। ਮੈਂ ਸਾਰਿਆਂ ਨੂੰ ਆਉਣ ਵਾਲੇ ਨਵੇਂ ਸਾਲ 2026 ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ ਔਰ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਸਾਡਾ ਇਹ ਆਉਣ ਵਾਲਾ ਸਾਲ ਜਿਹੜਾ ਹੈਗਾ ਸਾਡੇ ਸਾਰਿਆਂ ਨੂੰ ਖੁਸ਼ੀਆਂ ਭਰਿਆ ਹੋਏ। ਤੇ ਮੈਂ ਬਾਕੀ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਨਵਾਂ ਸਾਲ ਚੜ੍ਹਿਆ ਤੇ ਉਹ ਸਾਲ ਦੇ ਵਿੱਚ ਸਾਨੂੰ ਆਪਣੀ ਜ਼ਿੰਮੇਵਾਰੀਆਂ ਜਿਹੜੀਆਂ ਨੇ, ਆਪਣੇ ਜਿਹੜੇ ਫਰਜ਼ ਜਿਹੜੇ ਨੇ, ਉਹ ਵੀ ਯਾਦ ਰੱਖਣੇ ਚਾਹੀਦੇ ਨੇ ਕਿ ਸਾਡੇ ਸਮਾਜ ਦੇ ਪ੍ਰਤੀ ਕੀ ਫਰਜ਼ ਨੇ, ਸਾਡੇ ਆਪਣੇ ਦੇਸ਼ ਦੇ ਪ੍ਰਤੀ ਕੀ ਫਰਜ਼ ਹੈਗੇ। ਉਹਨਾਂ ਨੂੰ ਚੰਗੇ ਤਰੀਕੇ ਨਾਲ ਨਿਭਾਈਏ ਤੇ ਦੇਸ਼ ਜਿਹੜਾ ਹੈਗਾ ਆਪੇ ਤਰੱਕੀਆਂ ਤੇ ਜਾਏਗਾ। ਦੇਸ਼ ਤਰੱਕੀਆਂ ਤੇ ਜਾਏਗਾ ਤੇ ਅਸੀਂ ਖੁਸ਼ਹਾਲ ਹੋਵਾਂਗੇ। ਮੈਂ ਫਿਰ ਇੱਕ ਵਾਰੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ। ਧੰਨਵਾਦ।